ਫਾਜ਼ਿਲਕਾ ਦੇ ਜਾਣੇ ਪਛਾਣੇ ਅਧਿਆਪਕ, PHYSICS ਦੀ ਡਿਕਸ਼ਨਰੀ ਜਾਂ PHYSICS ਦਾ ਹੱਬ ਕਹੇ ਜਾਣ ਵਾਲੇ ਸ਼੍ਰੀ ਸੰਦੀਪ ਖੁੰਗਰ ਬੀਤੇ ਦਿਨੀ ਸਰਕਾਰੀ ਸੈਕੰਡਰੀ ਸਮਾਰਟ ਸਕੂਲ ਪਿੰਡ ਝੰਗੜ ਭੈਣੀ ਵਿੱਚ ਪੰਜ ਸਾਢੇ ਪੰਜ ਮਹੀਨੇ ਦੀਆਂ ਸੇਵਾਵਾਂ ਦੇਣ ਤੋਂ ਬਾਅਦ ਵੈਟਰਨਰੀ ਰਿਟਾਇਰਮੈਂਟ ਲੈ ਗਏ, ਵੀ ਆਰ ਐਸ ਲੈ ਗਏ। ਹਾਂਜੀ, ਫਾਜ਼ਿਲਕਾ ਤੇ PHYSICS ਦੇ ਹੱਬ ਅਤੇ PHYSICS ਦੀ ਡਿਕਸ਼ਨਰੀ ਕਹੇ ਜਾਣ ਵਾਲੇ ਸ਼੍ਰੀ ਸੰਦੀਪ ਖੁੰਗਰ, ਜੋ ਕਿ ਲੰਬੇ ਸਮੇਂ ਤੋਂ ਸਿੱਖਿਆ ਵਿਭਾਗ ਵਿੱਚ ਸੇਵਾਵਾਂ ਦੇ ਰਹੇ ਸੀ, ਫਾਜ਼ਿਲਕਾ ਦੇ ਨਾਲ ਨਾਲ ਤਰਨ ਤਾਰਨ ਵਿੱਚ ਵੀ ਉਹਨਾਂ ਨੇ ਸੇਵਾਵਾਂ ਦਿੱਤੀਆਂ ਅਤੇ ਬੀਤੇ ਦਿਨੀ ਉਹ ਰਿਟਾਇਰਮੈਂਟ ਲੈ ਗਏ ਅਤੇ ਉਹਨਾਂ ਦੀ ਰਿਟਾਇਰਮੈਂਟ ਪਾਰਟੀ ਵਿੱਚ ਜਿੱਥੇ ਫਾਜ਼ਿਲਕਾ ਦੇ ਅਧਿਆਪਕ ਸਮੂਹ ਪੁੱਜਿਆ, ਉੱਥੇ ਤਰਨ ਤਾਰਨ ਤੋਂ ਵੀ ਵੱਡੀ ਗਿਣਤੀ ਵਿੱਚ ਅਧਿਆਪਕ ਉਹਨਾਂ ਦੀ ਇਸ ਵਿਦਾਇਗੀ ਪਾਰਟੀ ਵਿੱਚ ਸ਼ਾਮਲ ਹੋਣ ਲਈ ਪੁੱਜੇ, ਜਿੱਥੇ ਬੋਲਦੇ ਹੋਏ ਤਰਨ ਤਾਰਨ ਫਾਜ਼ਿਲਕਾ ਦੇ ਅਧਿਆਪਕਾਂ ਅਤੇ ਉਹਨਾਂ ਤੋਂ ਪੜ੍ਹੇ ਵਿਦਿਆਰਥੀਆਂ ਅਤੇ ਉਹਨਾਂ ਦੇ ਬੱਚਿਆਂ ਨੇ ਅਜਿਹੀਆਂ ਭਾਵੁਕ ਸਪੀਚਾਂ ਦਿੱਤੀਆਂ ਕਿ ਸਾਰੇ ਦਾ ਸਾਰਾ ਮਾਹੌਲ ਜਿਹੜਾ ਹੈ ਉਹ ਹੋਰ ਹੀ ਦੁਨੀਆ ਦਾ ਬਣ ਗਿਆ। ਉੱਥੇ ਪਤਾ ਲੱਗਿਆ ਕਿ ਸ੍ਰੀ ਸੰਦੀਪ ਖੁੰਗਰ ਨੇ ਕਿਸ ਤਰ੍ਹਾਂ PHYSICS ਨੂੰ ਆਪਣਾ ਏਮ ਬਣਾਇਆ ਹੈ ਅਤੇ ਸਿੱਖਿਆ ਦੇ ਟੀਚੇ ਦੇ ਲਗਾਤਾਰ ਮੁਸੀਬਤਾਂ ਅਤੇ ਝੱਖੜ ਆਉਣ ਤੋਂ ਬਾਅਦ ਵੀ ਉਹ ਨਹੀਂ ਡੋਲੇ। ਕਾਫੀ ਕੁਛ ਹੋਣ ਤੋਂ ਬਾਅਦ ਉਹ ਫਾਜ਼ਿਲਕਾ ਤੋਂ ਬਦਲੀ ਕਰ ਦਿੱਤੀ ਗਈ ਅਤੇ ਤਰਨ ਤਾਰਨ ਵਿੱਚ ਰਹੇ ਅਤੇ ਤਰਨ ਤਾਰਨ ਵਿੱਚ ਇੰਨਾ ਉਹਨਾਂ ਨੂੰ ਪਿਆਰ ਮਿਲਿਆ ਕਿ ਅੱਜ ਉਹਨਾਂ ਦੀ ਰਿਟਾਇਰਮੈਂਟ ਤਰਨ ਤਾਰਨ ਤੋਂ ਬਦਲੀ ਹੋਈ ਨੂੰ ਪੰਜ ਸਾਢੇ ਪੰਜ ਮਹੀਨੇ ਤੋਂ ਬਾਅਦ ਫਾਜ਼ਿਲਕਾ ਦੇ ਪਿੰਡ ਝੰਗੜ ਭੈਣੀ ਵਿਖੇ ਹੋਈ, ਜਿੱਥੇ ਤਰਨ ਤਾਰਨ ਤੋਂ ਅਧਿਆਪਕ ਸਟਾਫ ਵੀ ਆਏ। ਇਸ ਤੋਂ ਇਲਾਵਾ ਫਾਜ਼ਿਲਕਾ ਅਤੇ ਪਿੰਡਾਂ ਦੇ ਆਲੇ ਦੁਆਲੇ ਦੇ ਬੱਚੇ ਅਤੇ ਸਟਾਫ ਵੀ ਪੁੱਜੇ, ਜਿੱਥੇ ਬੋਲਦੇ ਉਹਨਾਂ ਨੇ ਕਿਹਾ ਕਿ ਸ਼੍ਰੀ ਸੰਦੀਪ ਖੁੰਗਰ ਸੇਵਾ ਮੁਕਤ ਹੋ ਰਹੇ ਹਨ, ਪਰ ਸ਼੍ਰੀ ਸੰਦੀਪ ਖੁੰਗਰ ਨੇ ਕਿਹਾ ਵੀ ਉਹ ਸੇਵਾ ਮੁਕਤ ਨਹੀਂ ਹੋ ਰਹੇ, ਸੇਵਾ ਉਹਨਾਂ ਵੱਲੋਂ ਅੱਗੇ ਵੀ ਚੱਲਦੀ ਰਹੇਗੀ। ਉਹ ਸਿਰਫ ਅਤੇ ਸਿਰਫ ਭਾਰ ਮੁਕਤ ਹੋ ਰਹੇ ਹਨ ਅਤੇ PHYSICS ਦੀ ਸੇਵਾ, ਫਾਜ਼ਿਲਕਾ ਸਰਹੱਦੀ ਜ਼ਿਲ੍ਹਾ ਹੈ ਜਿੱਥੋਂ ਬੱਚਿਆਂ ਨੂੰ ਸਾਇੰਸ ਦੀ ਸਿੱਖਿਆ ਲੈਣ ਲਈ ਬਾਹਰ ਜਾਣਾ ਪੈਂਦਾ ਹੈ, ਹੁਣ ਬਾਹਰ ਜਾਣ ਦੀ ਲੋੜ ਨਹੀਂ ਪਵੇਗੀ।
के साथ नए एक्सपेरिमेंट्स करते हुए, उनको मोटिवेट करते हुए, not just giving them PHYSICS का ज्ञान बट लाइफ का ज्ञान as well. This motivates me and inspires me a lot. Papa, you have always been my idol. शायद आपसे कभी कहा नहीं होगा मैंने सामने से भी, लेकिन सबसे ज़्यादा मोटिवेशन और सबसे ज़्यादा किसी चीज़ को पाने का जुनून आपसे मिलता है। आपने हर मोमेंट पे कुछ ना कुछ सिखाया। Sometimes I actually wonder कि how is it possible for you to manage thousands of things together, doing each and everything so gracefully. Every day I learn something new from you, and you have always made sure of that. Life has been really challenging, but I have never for once seen you give up. हमेशा आपसे एक चीज सुनी कि फिर क्या हो गया, प्रॉब्लम पे फोकस करने से प्रॉब्लम बड़ी होती है और सॉल्यूशन पे फोकस करने से ही सॉल्यूशन मिलता है।
The discussions with you, the assurance you give, and the way you taught कि हर सिचुएशन को अलग अलग एंगल से एनालाइज करके ही सॉर्ट किया जा सकता है are the best memories with you. You have been my first teacher, my guiding light. You have held my hand every day till today, and I promise to never let it go throughout life. Thank you for being you.
Standing सिखाई, skills पे skill से पहले कैरेक्टर सिखाया है, लर्न नहीं, एजुकेटेड बनाया है।
Today, when the
Whatever I am today is because of him believing in me, that he has taught me rightfully to draw the correct line between the right and wrongs for me. Cursed are those who feel oceans but can express only in drops. I always struggle to express it.
ਮੈਂ ਬ੍ਰਿਲੀਅੰਟ ਅਕੈਡਮੀ ਦਾ ਟੈਸਟ ਫਿਰੋਜ਼ਪੁਰ ਦੇ ਕੇ ਟੌਪ ਕੀਤਾ ਸੀ, ਇੱਕ ਸੌ ਨੜਿੰਨਵੇਂ ਮਾਰਕਸ ਲਏ ਸੀ ਢਾਈ ਸੌ ਵਿੱਚੋਂ। ਤਾਂ ਉਹ ਇੱਕ ਕਹਾਣੀ ਜਿਹੜੀ ਛੋਟੀ ਜਿਹੀ ਹੈ ਵੀ ਮੈਂ ਬਿਜ਼ਨਸਮੈਨ ਬਣਨਾ ਚਾਹੁੰਦਾ ਸੀ, ਕਿਉਂਕਿ ਪਾਪਾ ਜੀ ਦੀ ਦੁਕਾਨ ਰਹੀ ਹੈ ਸੱਠ ਸਾਲ ਤੋਂ, ਅੱਜ ਵੀ ਪਾਪਾ ਜੀ ਕਰਿਆਨੇ ਦੀ ਸ਼ੋਪ ਕਰਦੇ ਆ, ਉਹ ਘਰੇ ਕਰਦੇ ਆ। ਤੇ ਸਰ ਦੀ ਜਦੋਂ ਅਹ, ਉਹ ਟੀ- ਜਿਹੜਾ ਸਬਜੈਕਟ ਸੀ ਟੀਚਿੰਗ ਐਫੀਸ਼ੀਐਂਸੀ ਵਾਲਾ, ਤਾਂ ਉਹਨਾਂ ਤੋਂ ਇੰਨਾ ਪ੍ਰਭਾਵਿਤ ਹੋ ਕੇ ਸਰ ਨੇ ਮੇਰਾ ਟੀਚਰ ਰੱਖ ਦਿੱਤਾ। ਸਰ ਖੁਦ ਟੀਚਰ ਬਣਨਾ ਹੀ ਚਾਹੁੰਦੇ ਸੀ, ਉਹਨਾਂ ਨੇ ਮੇਰਾ ਟੀਚਰ ਮੇਰਾ ਉਦੇਸ਼ ਹੀ ਚੇਂਜ ਕਰ ਦਿੱਤਾ ਵੀ ਆਪਾਂ ਟੀਚਰ ਬਣਨਾ ਹੈ, ਤੂੰ ਸੇਵਾ ਕਰਨੀ ਹੈ, ਤੂੰ ਇੱਕ ਹੀ ਪ੍ਰੋਫੈਸ਼ਨ ਤੋਂ ਸੇਵਾ ਕਰ ਸਕਦਾ ਹੈ, ਉਹ ਹੈ ਟੀਚਿੰਗ, ਟੀਚਰ, ਐਜੂਕੇਸ਼ਨ। ਜਦੋਂ ਮੈਂ ਸਿਲੈਕਟ ਹੋਇਆ, ਮੇਰਾ ਬਾਰਾਂ ਸੌ ਤਰਤਾਲੀ ਸਰ ਨੂੰ ਯਾਦ ਹੋਏਗਾ, ਚੰਚਲ ਦੇਵੀ ਮਾਤਾ ਮੰਦਿਰ ਦੇ ਮਕਾਨ ਉਧਰ ਗਲੀ 'ਚ ਸਰ ਦਾ ਮਕਾਨ ਹੁੰਦਾ ਸੀ, ਸ਼ਾਇਦ ਤੁਹਾਡੇ ਚੋਂ ਕੁਝ ਇਨਸਾਨਾਂ ਨੂੰ ਪਤਾ ਹੋਵੇ। ਤੇ ਮੈਂ ਬਾਹਰਲੇ ਕਮਰੇ ਸਰ ਦੇ ਮੰਜੇ ਤੇ ਬੈਠਾ, ਸਰ ਰੋਈ ਜਾਵਾਂ। ਮੈਂ ਰੋਈ ਕਿਉਂ ਜਾਵਾਂ? ਮੇਰੀ ਬੀਐਡ ਸਿਲੈਕਸ਼ਨ ਹੋ ਗਈ ਤੇ ਮੈਨੂੰ ਹੁਸ਼ਿਆਰਪੁਰ ਸਟੇਸ਼ਨ ਮਿਲ ਗਿਆ। ਸਰ ਕਹਿੰਦੇ, ਅੱਜ ਦੇ ਟਾਈਮ ਬੀਐਡ ਤਾਂ ਯਾਰ ਕਾਰਗਿਲ ਮਿਲ ਜੇ ਨਾ। ਉਹ ਸ਼ਬਦ ਮੈਨੂੰ ਅਜੇ ਵੀ ਯਾਦ ਹੈ, ਕਿਉਂਕਿ ਕਾਰਗਿਲ ਯੁੱਧ ਚੱਲ ਰਿਹਾ ਸੀ। ਸਰ ਕਹਿੰਦੇ, ਕਾਰਗਿਲ ਵੀ ਮਿਲ ਜਵੇ ਯਾਰ ਤੇ ਆਪਾਂ ਬੀਐਡ ਦਾ ਸਟੇਸ਼ਨ ਛੱਡਣਾ ਨਹੀਂ। ਕਹਿੰਦੇ, ਤੂੰ ਰੋਈ ਕਿਉਂ ਜਾਂਦਾ? ਮੈਂ ਕਿਹਾ, ਮੈਂ ਮੰਮੀ ਤੋਂ ਦੂਰ ਚਲਾ ਜਾਵਾਂਗਾ। ਹੁਸ਼ਿਆਰਪੁਰ ਰਹਿਣਾ ਪੈਣਾ ਸੀ, ਅਬੋਹਰ ਮੈਨੂੰ ਸੀਟ ਨਹੀਂ ਮਿਲੀ ਪੁਆਇੰਟ ਦੋ ਪੰਜ ਤੋਂ। ਤੇ ਸਰ ਨੇ ਮੈਨੂੰ ਮੋਟੀਵੇਟ ਕੀਤਾ। ਸ਼ਾਮ ਨੂੰ ਨਾਲ ਮੇਰੇ ਸੀ ਵਿਜੇ ਚਲਾਣਾ, ਸੰਦੀਪ ਸਰ, ਤੇ ਚਲਾਣਾ ਉਹਦੀ ਉਹਨੂੰ ਮਿਲੀ ਜਲੰਧਰ, ਮੇਰੇ ਤੋਂ ਰੈਂਕ ਘੱਟ ਸੀ। ਤਾਂ ਸਰ ਕਹਿੰਦੇ, ਤੂੰ ਹੁਸ਼ਿਆਰਪੁਰ ਜਾ।
ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਮੇਰੇ ਛੋਟੇ ਵੀਰ ਸ਼੍ਰੀ ਸੰਦੀਪ ਖੁੰਗਰ ਜੀ, ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਉਹਨਾਂ ਦੇ ਫੈਮਿਲੀ ਮੈਂਬਰਸ, ਇਸ ਸਕੂਲ ਦਾ ਸਾਰਾ ਸਟਾਫ ਅਤੇ ਵੱਖ-ਵੱਖ ਸਕੂਲਾਂ ਤੋਂ ਆਏ ਹੋਏ ਸਾਰੇ ਅਧਿਆਪਕ ਸਾਹਿਬਾਨ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ ਜੀ। ਅੱਜ ਦਾ ਦਿਨ ਬੜਾ ਹੀ ਸੁਭਾਗੜਾ ਦਿਨ ਹੈ ਕਿ ਜਦੋਂ ਖੁੰਗਰ ਸਾਹਿਬ ਬੜੀ ਤੰਦਰੁਸਤੀ ਦੇ ਨਾਲ, ਕਾਮਯਾਬੀ ਦੇ ਨਾਲ, ਬੇਸ਼ੱਕ ਸਵੈਇੱਛਕ ਤੌਰ ਤੇ ਰਿਟਾਇਰਮੈਂਟ ਲੈ ਰਹੇ ਨੇ, ਤਾਂ ਅੱਜ ਦਾ ਦਿਨ ਜਿਹੜਾ ਹੈ ਬੜਾ ਮਹੱਤਵਪੂਰਨ ਹੈ।
ਜਿਸ ਸਕੂਲੇ ਆਦਮੀ ਜੁਆਇਨ ਕਰਦਾ ਹੈ ਪਹਿਲੀ ਵਾਰੀ, ਇੱਕ ਤਾਂ ਉਹ ਮਹੱਤਵਪੂਰਨ ਹੁੰਦਾ ਹੈ ਅਤੇ ਇੱਕ ਜਿਸ ਸਕੂਲ ਤੋਂ ਸੇਵਾ ਮੁਕਤੀ ਲੈਂਦਾ ਹੈ ਉਹ ਵੀ ਸਕੂਲ ਬੜਾ ਮਹੱਤਵਪੂਰਨ ਹੁੰਦਾ ਹੈ। ਬੇਸ਼ੱਕ ਸਰ ਇੱਥੇ ਮੈਨੂੰ ਗਿਣ ਕੇ ਦੱਸ ਰਹੇ ਸਨ ਕਿ ਤੇਰਾਂ ਦਿਨ ਆਏ, ਪਰ ਇਹ ਸਕੂਲ ਇਹਨਾਂ ਵਾਸਤੇ ਹਮੇਸ਼ਾ ਹੀ ਇਤਿਹਾਸਕ ਰਹੇਗਾ, ਕਿਉਂਕਿ ਇੱਥੋਂ ਦੀਆਂ ਯਾਦਾਂ ਜ਼ਰੂਰ ਇਹਨਾਂ ਦੇ ਨਾਲ ਹਮੇਸ਼ਾ ਹੀ ਨਿਭਣਗੀਆਂ। ਗੁਜ਼ਰ ਚਲੀ ਥੀ ਦਬੇ ਪਾਂਵ ਸ਼ਬੇ ਤਨਹਾਈ, ਤੇਰਾ ਖਿਆਲ ਜੋ ਆਇਆ ਤੋ ਆਂਖ ਭਰ ਆਈ। ਇਹ ਜਿਹੜੀਆਂ ਯਾਦਾਂ ਨੇ ਹਮੇਸ਼ਾ ਜਦੋਂ ਵੀ ਸਾਡੀ ਜ਼ਿੰਦਗੀ ਦੇ ਹਵਾ ਦਾ ਬੁੱਲਾ ਜ਼ਿੰਦਗੀ ਦੇ ਵਰਕੇ ਫਰੋਲਦਾ ਹੈ ਤਾਂ ਪਿੱਛੇ ਗੁਜ਼ਾਰੇ ਹੋਏ ਪਲ ਜਿਹੜੇ ਨੇ ਆਪ ਮੁਹਾਰੇ ਸਾਡੇ ਮੋਹਰੇ ਆਣ ਖਲੋਂਦੇ ਨੇ। ਸੋ ਅੱਜ ਇੱਕ ਕਰਮ ਜੋਗੀ ਰਿਟਾਇਰ ਹੋ ਰਿਹਾ ਹੈ, PHYSICS ਦਾ ਇਨਸਾਈਕਲੋਪੀਡੀਆ ਰਿਟਾਇਰ ਹੋ ਰਿਹਾ ਹੈ, ਜਿਸ ਨੂੰ ਬੜੇ ਤੁਸਾਂ ਉਹਨਾਂ ਦੇ ਗੁਣ ਗਿਣਾਏ ਨੇ। ਉਹਨਾਂ ਦੇ ਵਿੱਚ ਕੋਈ ਵੀ ਅਤਕਥਨੀ ਨਹੀਂ, ਕੋਈ ਵੀ ਝੂਠ ਨਹੀਂ। ਜੇ ਇਹਨਾਂ ਦੀ ਲਿਆਕਤ ਦੀ ਗੱਲ ਕਰੀਏ ਤਾਂ ਅਸੀਂ ਇਹ ਕਹਿੰਦੇ ਹੁੰਦੇ ਸੀ ਕਿ ਫਾਜ਼ਿਲਕੇ ਵਾਲਿਆਂ ਸਾਨੂੰ ਇੱਕ ਹੀਰਾ ਦਿੱਤਾ ਤੇ ਉਹ ਹੀਰਾ ਸਿਰਫ ਦੋ ਢਾਈ ਸਾਲ ਸਾਡੇ ਕੋਲ ਰਿਹਾ ਤੇ ਸੇਵਾਵਾਂ ਇੰਨੀਆਂ ਜ਼ਿਆਦੀਆਂ, ਇੰਨੀਆਂ ਵਧੀਆ ਦਿੱਤੀਆਂ ਕਿ ਇਹਨਾਂ ਨੇ ਸਾਨੂੰ ਮੁੱਲ ਖਰੀਦ ਲਿਆ। ਜਿੱਥੇ ਇਹ ਸੰਸਥਾ ਪ੍ਰਤੀ ਇਮਾਨਦਾਰ ਨੇ, ਉੱਥੇ ਬੱਚਿਆਂ ਦੇ ਵਿੱਚ ਹਰਮਨ ਪਿਆਰੇ ਵੀ ਬਹੁਤ ਨੇ। ਹੁਣ ਤੱਕ ਬੱਚੇ ਇਹਨਾਂ ਦੇ ਨਾਲ ਅਪਰੋਚ ਕਰਦੇ ਨੇ, ਇਹਨਾਂ ਨੂੰ ਮਿਲਦੇ ਨੇ, ਇਹਨਾਂ ਲਈ ਦੁਆਵਾਂ ਕਰਦੇ ਨੇ। ਇਹ ਅਸਲ 'ਚ ਉਹ ਕਾਮਲ ਮੁਰਸ਼ਿਦ ਨੇ ਜਿਸ ਨੂੰ ਵਾਰਿਸ ਸ਼ਾਹ ਨੇ ਆਪਣੀ ਹੀਰ 'ਚ ਲਿਖਿਆ ਹੈ ਕਿ ਸੱਤ ਜਨਮ ਦੇ ਹਮ ਫਕੀਰ ਜੋਗੀ, ਨਹੀਂ ਨਾਲ ਜਹਾਨ ਦੇ ਸ਼ੀਰ ਮੀਆਂ, ਬਾਝ ਮੁਰਸ਼ਿਦਾਂ ਰਾਹ ਨਹੀਂ ਹੱਥ ਆਉਂਦੇ ਤੇ ਦੁੱਧਾਂ ਬਾਝ ਨਹੀਂ ਰਿੱਝਦੀ ਖੀਰ ਮੀਆਂ। ਇਹ ਸੱਚੀ ਉਹੀ ਅਧਿਆਪਕ ਹੈ, ਇਹ ਉਹੀ ਸਫਲ ਅਧਿਆਪਕ ਹੈ ਜਿਸ ਦੇ ਵਿੱਚ ਪਵਿੱਤਰ ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਵੀ ਲਿਖਿਆ ਹੈ ਕਿ ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹ ਸੱਚੀ ਉਹ ਅਧਿਆਪਕ ਹੋ ਨਿਬੜਿਆ ਮੇਰਾ ਛੋਟਾ ਵੀਰ ਸੰਦੀਪ ਖੁੰਬਰ। ਇਹ ਉਹੀ ਸਾਰੀਆਂ ਸ਼ਰਤਾਂ ਪੂਰੀਆਂ ਕਰਦੇ ਨੇ ਜਿਸ ਵਿੱਚ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਦੋ ਖੜੇ ਕਾਕੇ ਲਾਗੂ ਪਾਏ, ਬਲਿਹਾਰੇ ਗੋਬਿੰਦ ਆਪਣੇ ਜਿਨ ਗੋਬਿੰਦ ਦਿਓ ਬਤਾਏ। ਸੋ ਇਹਨਾਂ ਦੇ ਵਿੱਚ ਜਿਹੜੇ ਗੁਣ ਨੇ, ਇਮਾਨਦਾਰੀ ਹੈ, ਲਿਆਕਤ ਹੈ, ਉੱਥੇ ਇਹਨਾਂ ਦੇ ਵਿੱਚ ਰਿਸ਼ਤਿਆਂ ਨੂੰ ਨਿਭਾਉਣ ਦੀ ਜਿਹੜੀ ਰੀਝ ਹੈ ਉਹ ਵੀ ਕੁੱਟ-ਕੁੱਟ ਕੇ ਭਰੀ ਹੋਈ। ਬਹੁਤ ਬਹੁਤ ਧੰਨਵਾਦ।
Thank you so much, sir. Now, I would like to invite Harpreet sir to share his
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।